ਸੂਰਜ ਇਸ ਮਹੀਨੇ ਬਦਲੇਗਾ ਰਾਸ਼ੀ, 6 ਰਾਸ਼ੀਆਂ ਦੀ ਖੁੱਲੇਗੀ ਕਿਸਮਤ, ਜਾਣ ਲਓ ਆਉਂਦੇ ਦਿਨਾਂ ਦਾ ਹਾਲ। ਗ੍ਰਹਿਆਂ ਦੇ ਰਾਜਾ ਸੂਰਜ ਦੀ ਰਾਸ਼ੀ ਮਈ ਮਹੀਨੇ ਵਿੱਚ ਬਦਲਣ ਵਾਲੀ ਹੈ। 14 ਮਈ ਮੰਗਲਵਾਰ ਨੂੰ ਸ਼ਾਮ 6:05 ਤੇ ਸੂਰਜ ਸ਼ੁੱਕਰ ਦੀ ਰਾਸ਼ੀ ਬ੍ਰਿਖਵ ਵਿੱਚ ਸੰਕਰਮਣ ਕਰੇਗਾ। ਸੂਰਜ 14 ਮਈ ਤੋਂ 15 ਜੂਨ ਤੱਕ ਬ੍ਰਿਖਵ ਵਿੱਚ ਰਹੇਗਾ ਤੇ 15 ਜੂਨ ਨੂੰ ਸਵੇਰੇ 12:37 ਤੇ ਮਿਥੁਨ ਰਾਸ਼ੀ ਵਿੱਚ ਪ੍ਰਵੇਸ਼ ਕਰੇਗਾ। ਤਿਰੂਪਤੀ ਦੇ ਜੋਤਸ਼ੀ ਡਾਕਟਰ ਕ੍ਰਿਸ਼ਨ ਕੁਮਾਰ ਭਾਰਗਵ ਦਾ ਕਹਿਣਾ ਹੈ ਕਿ ਸੂਰਜ ਦੀ ਰਾਸ਼ੀ ਦਾ ਇਹ ਬਦਲਾਅ 6 ਰਾਸ਼ੀਆਂ ਦੇ ਲੋਕਾਂ ਲਈ ਸ਼ੁਭ ਸਾਬਤ ਹੋਵੇਗਾ, ਜਿਸ ਵਿੱਚ ਮੇਖ, ਕਰਕ ਸ਼ਾਮਲ ਹੈ। ਕੁਝ ਲੋਕਾਂ ਨੂੰ ਨਵੀਂ ਨੌਕਰੀ ਮਿਲ ਸਕਦੀ ਹੈ ਤੇ ਕੁਝ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ। ਇਸ ਦੇ ਨਾਲ ਹੀ ਕੁਝ ਲੋਕਾਂ ਨੂੰ ਸਰਕਾਰੀ ਨੌਕਰੀ ਪ੍ਰਾਪਤ ਕਰਨ ਲਈ ਅਨੁਕੂਲ ਸਮਾਂ ਰਹੇਗਾ। ਆਓ ਜਾਣਦੇ ਹਾਂ ਮਈ 'ਚ ਸੂਰਜ ਦੀ ਰਾਸ਼ੀ 'ਚ ਬਦਲਾਅ ਨਾਲ ਕਿਹੜੀਆਂ 6 ਰਾਸ਼ੀਆਂ ਨੂੰ ਫਾਇਦਾ ਹੋ ਸਕਦਾ ਹੈ। ਸਭ ਤੋਂ ਪਹਿਲਾਂ ਹੈ ਮੇਖ। ਸੂਰਜ ਦੀ ਰਾਸ਼ੀ ਵਿੱਚ ਇਸ ਬਦਲਾਅ ਦੇ ਕਾਰਨ ਮੇਖ ਰਾਸ਼ੀ ਦੇ ਲੋਕਾਂ ਨੂੰ ਲਾਭ ਹੋਵੇਗਾ। 14 ਮਈ ਤੋਂ 15 ਜੂਨ ਤੱਕ ਦਾ ਸਮਾਂ ਧਨ ਦੇ ਲਿਹਾਜ਼ ਨਾਲ ਬਹੁਤ ਚੰਗਾ ਹੋ ਸਕਦਾ ਹੈ। ਅਚਾਨਕ ਵਿੱਤੀ ਲਾਭ ਮਿਲਣ ਦੀ ਉਮੀਦ ਹੈ। ਆਮਦਨ ਦੇ ਨਵੇਂ ਸਰੋਤ ਵਿਕਸਿਤ ਹੋਣਗੇ ਅਤੇ ਤੁਸੀਂ ਇਸ ਤੋਂ ਪੈਸਾ ਕਮਾਉਣ ਵਿੱਚ ਸਫਲ ਹੋਵੋਗੇ। ਕਰੀਅਰ ਵਿੱਚ ਤਰੱਕੀ ਦੇ ਨਵੇਂ ਮੌਕੇ ਮਿਲਣਗੇ। ਅੱਗੇ ਰਾਸ਼ੀ ਆਉਂਦੀ ਹੈ ਬ੍ਰਿਖਬ। ਸੂਰਜ ਬ੍ਰਿਖਬ ਰਾਸ਼ੀ ਵਿੱਚ ਸੰਕਰਮਣ ਕਰੇਗਾ ਅਤੇ ਇਹ ਤੁਹਾਡੇ ਲਈ ਸ਼ੁਭ ਸਾਬਤ ਹੋ ਸਕਦਾ ਹੈ। ਜੇਕਰ ਤੁਸੀਂ ਕਿਸੇ ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਹੋ ਤਾਂ ਆਪਣੇ ਯਤਨਾਂ ਨੂੰ ਵਧਾਓ, ਸਮਾਂ ਅਨੁਕੂਲ ਹੈ। ਤੁਹਾਨੂੰ ਮਨਚਾਹੇ ਨਤੀਜੇ ਮਿਲ ਸਕਦੇ ਨੇ। ਨਵਾਂ ਕਾਰੋਬਾਰ ਸ਼ੁਰੂ ਕਰਨ ਲਈ ਵੀ ਸਮਾਂ ਸਹੀ ਹੈ। ਤੁਹਾਨੂੰ ਸਫਲਤਾ ਮਿਲਣ ਦੀ ਪੂਰੀ ਸੰਭਾਵਨਾ ਹੈ। ਅੱਗੇ ਰਾਸ਼ੀ ਹੈ ਕਰਕ। ਸੂਰਜ ਦੀ ਰਾਸ਼ੀ ਵਿੱਚ ਬਦਲਾਅ ਤੁਹਾਡੇ ਲਈ ਵਿੱਤੀ ਤਰੱਕੀ ਦੇ ਦਰਵਾਜ਼ੇ ਖੋਲ੍ਹ ਸਕਦਾ ਹੈ। ਤੁਹਾਡੀ ਰਾਸ਼ੀ ਦੇ ਲੋਕਾਂ ਨੂੰ ਨੌਕਰੀ ਵਿੱਚ ਤਰੱਕੀ ਮਿਲ ਸਕਦੀ ਹੈ ਅਤੇ ਤਨਖਾਹ ਵਿੱਚ ਵੀ ਵਾਧਾ ਹੋ ਸਕਦਾ ਹੈ। ਵਪਾਰ ਕਰਨ ਵਾਲੇ ਲੋਕਾਂ ਨੂੰ ਲਾਭ ਕਮਾਉਣ ਦੇ ਕਈ ਮੌਕੇ ਮਿਲਣਗੇ। ਸਿਹਤ ਠੀਕ ਰਹੇਗੀ, ਤੁਹਾਡਾ ਮਾਣ ਸਨਮਾਨ ਵਧੇਗਾ। ਨਵੇਂ ਕੰਮ ਤੋਂ ਵਿੱਤੀ ਲਾਭ ਦੀ ਸੰਭਾਵਨਾ ਰਹੇਗੀ। ਅੱਗੇ ਆਉਂਦੀ ਹੈ ਰਾਸ਼ੀ ਸਿੰਘ। ਸੂਰਜ ਤੁਹਾਡੀ ਰਾਸ਼ੀ ਦਾ ਸ਼ਾਸਕ ਗ੍ਰਹਿ ਹੈ। ਸੂਰਜ ਦਾ ਸੰਕਰਮਣ ਤੁਹਾਡੇ ਕਰੀਅਰ ਦੇ ਨਜ਼ਰੀਏ ਤੋਂ ਬਹੁਤ ਵਧੀਆ ਕਿਹਾ ਜਾ ਸਕਦਾ ਹੈ। ਨੌਕਰੀ ਅਤੇ ਕਾਰੋਬਾਰ ਵਿੱਚ ਸਥਿਰਤਾ ਅਤੇ ਮਜ਼ਬੂਤੀ ਰਹੇਗੀ। ਤੁਹਾਡਾ ਪ੍ਰਭਾਵ ਵਧੇਗਾ। ਤੁਹਾਡੀ ਕੀਰਤੀ ਅਤੇ ਕੀਰਤੀ ਵਿੱਚ ਵਾਧਾ ਹੋਵੇਗਾ। ਤੁਹਾਡੇ ਅਹੁਦੇ ਅਤੇ ਮਾਣ ਸਨਮਾਨ ਵਿੱਚ ਵਾਧੇ ਦੇ ਮਜ਼ਬੂਤ ਸੰਕੇਤ ਨੇ। ਕਾਰੋਬਾਰੀ ਲੋਕ ਨਵੇਂ ਰਿਸ਼ਤੇ ਬਣਾਉਣਗੇ, ਜਿਸ ਨਾਲ ਉਹਨਾਂ ਦੇ ਕੰਮ ਨੂੰ ਵਧਾਉਣ ਵਿੱਚ ਮਦਦ ਮਿਲੇਗੀ। ਅੱਗੇ ਰਾਸ਼ੀ ਹੈ ਕੰਨਿਆ। ਨੌਕਰੀ ਪੇਸ਼ਾ ਲੋਕਾਂ ਨੂੰ 14 ਮਈ ਤੋਂ 15 ਜੂਨ ਦਰਮਿਆਨ ਯਾਤਰਾ ਕਰਨੀ ਪੈ ਸਕਦੀ ਹੈ, ਜਿਸ ਕਾਰਨ ਤੁਹਾਡੇ ਕਰੀਅਰ ਵਿੱਚ ਤਰੱਕੀ ਦੀ ਉਮੀਦ ਹੈ।
ਵਪਾਰੀ ਵਰਗ ਨਾਲ ਸੰਬੰਧਿਤ ਲੋਕ ਨਵੀਆਂ ਯੋਜਨਾਵਾਂ ਲਾਗੂ ਕਰ ਸਕਦੇ ਨੇ, ਜਿਸ ਨਾਲ ਉਹਨਾਂ ਨੂੰ ਲਾਭ ਹੋਵੇਗਾ। ਤੁਹਾਨੂੰ ਸਾਂਝੇਦਾਰੀ ਦੇ ਪ੍ਰਸਤਾਵ ਵੀ ਮਿਲ ਸਕਦੇ ਨੇ, ਜਿਸ ਨਾਲ ਤੁਹਾਡੀ ਵਿੱਤੀ ਸਥਿਤੀ ਮਜ਼ਬੂਤ ਹੋ ਸਕਦੀ ਹੈ। ਨਵਾਂ ਕੰਮ ਤੁਹਾਨੂੰ ਪੈਸਾ ਅਤੇ ਪ੍ਰਸਿੱਧੀ ਦੇ ਸਕਦਾ ਹੈ। ਅੱਗੇ ਰਾਸ਼ੀ ਹੈ ਧਨੂ। ਸੂਰਜ ਧਨੂ ਰਾਸ਼ੀ ਦੇ ਪ੍ਰਵੇਸ਼ ਹੋਣ ਕਾਰਨ ਸੂਰਜ ਧਨੂ ਰਾਸ਼ੀ ਵਿੱਚ ਪ੍ਰਵੇਸ਼ ਹੋਣ ਕਾਰਨ ਤੁਹਾਡੀ ਰਾਸ਼ੀ ਦੇ ਲੋਕਾਂ ਨੂੰ ਵਾਹਨ ਸੁੱਖ ਮਿਲ ਸਕਦਾ ਹੈ। ਤੁਸੀਂ ਨਵੀਂ ਕਾਰ ਖਰੀਦ ਸਕਦੇ ਹੋ। ਤੁਹਾਨੂੰ ਆਪਣੇ ਕਰੀਅਰ ਵਿੱਚ ਅੱਗੇ ਵਧਣ ਦਾ ਮੌਕਾ ਮਿਲ ਸਕਦਾ ਹੈ, ਜਿਸ ਦੀ ਤੁਸੀਂ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀ। ਤੁਹਾਨੂੰ 14 ਮਈ ਤੋਂ ਬਾਅਦ ਕਈ ਵੱਡੇ ਆਫਰ ਮਿਲ ਸਕਦੇ ਨੇ। ਪਰਿਵਾਰਕ ਜੀਵਨ ਖੁਸ਼ਹਾਲ ਰਹੇਗਾ। ਆਪਣੇ ਪਿਤਾ ਨਾਲ ਚੰਗੇ ਸੰਬੰਧ ਬਣਾਈ ਰੱਖੋ, ਉਸ ਦਾ ਆਦਰ ਕਰੋ। ਧਿਆਨ ਰਹੇ, ਇਸ ਵੀਡੀਓ ਵਿੱਚ ਦਿੱਤੀ ਗਈ ਜਾਣਕਾਰੀ ਰਾਸ਼ੀ, ਧਰਮ ਅਤੇ ਸ਼ਾਸਤਰਾਂ ਦੇ ਆਧਾਰ ਤੇ ਜੋਤਸ਼ੀਆਂ ਅਤੇ ਆਚਾਰੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ ਲਿਖੀ ਗਈ ਹੈ। ਕੋਈ ਵੀ ਘਟਨਾ, ਦੁਰਘਟਨਾ ਜਾਂ ਨਫਾ ਨੁਕਸਾਨ ਮਹਿਜ ਇਤਫਾਕ ਹੈ। ਜੋਤਸ਼ੀਆਂ ਤੋਂ ਜਾਣਕਾਰੀ ਹਰ ਕਿਸੇ ਦੇ ਹਿੱਤ ਵਿੱਚ ਹੈ। ਸਾਡਾ ਚੈਨਲ ਨਿੱਜੀ ਤੌਰ ਤੇ ਕਹੀ ਗਈ ਕਿਸੇ ਵੀ ਚੀਜ਼ ਦਾ ਸਮਰਥਨ ਨਹੀਂ ਕਰਦਾ। ਵੀਡੀਓ ਚੰਗੀ ਲੱਗੀ ਤਾਂ ਹੀ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।